ਗੁਰਬਾਣੀ ਕੀਰਤਨ ਦੇ ਨਾਲ ਆਪ ਨੂੰ ਗੁਰੂ ਘਰ ਨਾਲ ਜੋੜਨ ਦਾ ਯਤਨ ਕੀਤਾ ਹੈ ਮੈਂ ਪੂਰੇ ਐਸ ਕੇ ਐਮ ਨਾਨ ਪੋਲਿਟিক্যাল ਵੱਲੋਂ ਸਮੁੱਚੀਆਂ ਸੰਗਤਾਂ ਵੱਲੋਂ ਰੋਟਾਲਕੋਟ ਧੰਨਵਾਦ ਕਰਦਾ ਹੈ ਬਡਾਲਾ ਸਾਹਿਬ ਜੀ ਦਾ ਉਹਨਾਂ ਦੇ ਨਾਲ ਆਏ ਸੁਖਪ੍ਰੀਤ ਜੀ ਹੋਰਾਂ ਦਾ ਬਹੁਤ-ਬਹੁਤ ਧੰਨਵਾਦ ਜੀ ਤੁਹਾਡਾ ਇੱਕ ਪਿਆਰਯੋਗ ਗੱਲ ਹੈ ਐਸੋ ਲਈ ਐਕਸਪਲੇਨ ਕਰਨ ਦਾ ਸਮਾਂ ਨਹੀਂ ਹੈ ਇਹ ਠੀਕ ਹੈ ਤੁਹਾਡਾ ਕਿਸੇ ਦਾ ਕੋਈ ਦੋਸ਼ ਨਹੀਂ ਹੈ ਅਗਰ ਉਹ ਫਰਾਲਾ ਕਰ ਲੈਂਦੇ ਤਾਂ ਜਿਸ ਵੇਲੇ ਉਹ ਰਾਲਾ ਸਾਹਿਬ ਸਮੋਰ ਚਾਲਾ ਕੇ ਬੈਠੇ ਨੇ ਤਾਂ ਜ਼ਿਆਦਾ ਜ਼ਿਆਦਾ ਸੀ ਕੋਈ ਦਿੱਕਤ ਨਹੀਂ ਇਸ ਗੱਲ 'ਚ ਇਹ ਸਾਡੇ ਵੱਲੋਂ ਫਰਾਲਾ ਨਹੀਂ ਹੋਇਆ ਇਸ ਗੱਲ 'ਤੇ ਅਸੀਂ ਅਕਾਲ ਪੁਰਖ ਵਾਹਿਗੁਰੂ ਤੋਂ ਬਿਡਾਲਾ ਬਡਾਲਾ ਸਭ ਤੋਂ ਵੀ ਇਸ ਗੱਲ ਦੀ ਮਾਫੀ ਚਾਹਾਂਗੇ ਲੇਕਿਨ ਇਹ ਕਲ ਜੂਰ ਹੈ ਕਿ ਬਡਾਲਾ ਸਾਹਿਬ ਤੁਸੀਂ ਗੱਲ ਕਹੀ ਹੈ ਕਿ ਜਿਹੜੇ ਉੱਥੇ ਦਰਸ਼ਨ ਕਰਨ ਆਉਣੇ ਹੋ ਉਦਹੀਂ ਦਰਸ਼ਨ ਦੇ ਦਿਆ ਕਰੋ ਉੱਥੇ ਆਜਾ ਕਰੋ ਮੈਨੂੰ ਲੱਗਦਾ ਅਸੀਂ ਤੁਹਾਡੇ ਇਹ ਬਚਨਾਂ ਦੇ ਉੱਤੇ ਕੋਸ਼ਿਸ਼ ਕਰਾਂਗੇ ਫੁੱਲ ਚੜਾ ਸਕੀਏ ਤੁਸੀਂ ਬਾਅਦ ਦੇ ਵਿੱਚ ਕਲ ਕਹੀ ਹੈ ਕਿ 5 ਦਿਨ ਉੱਥੇ ਲਾ ਦਿਓ ਅ ਅਸੀਂ ਇਸ ਗੱਲ ਦੇ ਨਾਲ ਵੀ ਤੁਹਾਡੇ ਨਾਲ ਇਤفاق ਰੱਖਦੇ ਹਾਂ ਤੁਸੀਂ 5 ਦਿਨ ਕਿਹਾ ਅਸੀਂ ਤੇ ਵੀ ਕਹਾਂਗੇ ਕਿ ਵਾਹਿਗੁਰੂ ਕਿਰਪਾ ਕਰਨ ਅਗਰ ਤਾਂ ਬਡਾਲਾ ਸਾਹਿਬ ਇਸ ਮੋਰਚੇ 'ਚ ਸਹੀ ਸਲਾਮਤ ਮੁਰ ਦੁਬਾਰਾ ਮੋਰਚਾ ਜਿੱਤ ਕੇ ਜਾਂਦੇ ਜਾਂਦੇ ਉੱਠ ਗਏ ਤੈਨੂੰ ਅਰਥਨਲ ਵੈਦਾ ਕਰਦੇ ਆ ਕਿ ਜਿੱਤਾਂਗੇ ਬੋਲੇ ਮਹਾਰਾਜ ਜਿੱਤ ਕੇ ਜਾਵਾਂਗੇ ਡੱਲੇਵਾਲ ਸਾਹਿਬ ਅਸੀਂ ਕੋਈ ਬੇਰ ਹੈ ਦੇਖੋ ਕੋਈ ਪਾਣੀ ਪਿਲਾਓ ਬੋਲੇ ਸੋ ਨਿਹਾਲ ਜੇ ਕੋਈ ਤੁਹਾਡੇ ਤੇ ਐਸਾ ਨਿਕਲ ਨਗੀ ਸਾਡੀ ਇੱਕ ਡਿਊਟੀ ਭੰਗੀ ਹੈ ਦੂਰੇ ਸੈਕੰਡ ਨਾ ਭੀ ਅਸੀਂ ਇਹ ਨਿਭਾਵਾਂਗੇ ਬੋਲੇ ਸੋਨੇ ਆ ਸ੍ਰੀ ਆਕਾਰ ਸੋ ਕੋਈ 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 ਜਥੇਬੰਦੀ ਸਾਰੀ ਬੈਠੀ ਐ ਮੈਂ ਜਥੇਬੰਦੀ ਨੂੰ ਅੱਜ ਪ੍ਰਧਾਨ ਹੋਣ ਦੇ ਨੱਥੀ ਅਪੀਲ ਕਰਦਾ ਦੋਸਤੋ ਕੁਝ ਵੀ ਹੋ ਜੇ ਅਗਰ ਜਾਂਚ ਨਹੀਂ ਵੀ ਜਾਂਦੀ ਐ ਤਾਂ ਮੈਂ ਤੁਹਾਡੇ ਨਾਲ ਤੋਂ ਇੱਕ ਵੈਦਾ ਮੰਗਦਾ ुरी तो है जो उड़ाला साहब ने कहा आप सारे ने कटे होकर पूरा करने का यन करना विश्वास दवाओ के इस गलिया वागुरु जी का खालसा वागुरु जी की फतेह